ਹੁਣ ਅਸੀਂ ਬਠਿੰਡੇ ਦਾ ਜਾਣੋ ਰਹੇ ਤਾਂ ਸਾਡੀ ਮੰਗ ਆ ਕਿ ਕਾਲਜ ਦੀਆਂ ਲੋਕਲ ਸਮੱਸਿਆਵਾਂ ਨੂੰ ਦੇਖਣ ਦੇ ਲਈ ਪ੍ਰਿੰਸੀਪਲ ਵੀ ਲਿਆਂਦਾ ਜਾਵੇ, ਨਾ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਇਹ ਕਹਿ ਕੇ ਸਾਡੇ ਕਾਲਜ ਨੂੰ ਬੰਦ ਕਰਨ ਦੀ ਕਗਾਰ ਤੇ ਕਰੇ ਕਿ ਤੁਹਾਡੇ ਕੋਲ ਆਹ ਚੀਜ਼ਾਂ ਨਹੀਂ ਹੈਗੀਆਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜੇ ਸਾਡੇ ਕਾਲਜ 'ਚ ਕੋਈ ਸਹੂਲਤਾਂ ਨਹੀਂ ਹੈਗੀਆਂ ਤਾਂ ਉਹ ਸਾਨੂੰ ਪ੍ਰੋਵਾਈਡ ਕਰਵਾਈਆਂ ਜਾਣ। ਲੋਕਡਾਊਨ ਹੋਣ ਕਰਕੇ ਪਹਿਲਾਂ ਉਹ ਸਮੱਸਿਆ ਜਿਹੜੀ ਆ ਉਹ ਮਹਿਸੂਸ ਨਹੀਂ ਹੋਈ, ਪਰ ਇਸ ਵਾਰ ਜੋ ਸਮੱਸਿਆ ਦੇ ਸਾਨੂੰ ਨੁਕਸਾਨ ਨੇ ਉਹ ਪਹਿਲਾਂ ਹੀ ਦਿਖਾਈ ਦੇ ਰਹੇ ਨੇ। ਇੰਗਲਿਸ਼ ਦਾ ਪ੍ਰੋਫੈਸਰ ਨਹੀਂ ਹੈ ਕਾਲਜ ਦੇ ਵਿੱਚ, ਸਿਰਫ ਇੱਕੋ ਕਾਲਜ ਦੇ ਵਿੱਚ ਪਰਮਾਨੈਂਟ ਪ੍ਰੋਫੈਸਰ ਆ, ਉਸ ਤੋਂ ਇਲਾਵਾ ਬਾਕੀ ਸਾਰੇ ਗੈਸਟ ਫੈਕਲਟੀ ਨੇ। ਕਿ ਕਾਲਜ ਦਾ ਜੋ ਪ੍ਰੀਖਿਆ ਸੈਂਟਰ ਆ ਉਹ ਪਿਛਲੇ ਦੋ ਸਾਲ ਤੋਂ dhudike ਸਰਕਾਰੀ ਕਾਲਜ ਦੇ ਵਿੱਚ ਸ਼ਿਫਟ ਕੀਤਾ ਹੋਇਆ ਆ, ਜਿਹਦੇ ਕਰਕੇ ਵਿਦਿਆਰਥੀਆਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਨੌ ਵਜੇ ਤੱਕ ਤਾਂ ਪਿੰਡਾਂ ਦੀਆਂ ਬੱਸਾਂ ਹੀ ਸ਼ੁਰੂ ਨਹੀਂ ਹੁੰਦੀਆਂ, ਬੱਸ ਸਰਵਿਸ ਵੀ ਨਾ ਹੋਣ ਕਰਕੇ ਜਿਹੜਾ ਵਿਦਿਆਰਥੀਆਂ ਦਾ ਉੱਥੇ ਜਾਣਾ ਪੋਸੀਬਲ ਨਹੀਂ ਹੈ।
ਅਸੀਂ ਪੇਪਰ ਦੇ ਵਿੱਚੋਂ ਲੇਟ ਨਾ ਹੋਈਏ, ਆਪਦਾ ਚੰਗੇ ਤਰੀਕੇ ਨਾਲ ਪੇਪਰ ਅਟੈਂਪਟ ਕਰ ਸਕੀਏ ਅਤੇ ਸਾਡਾ ਇੰਗਲਿਸ਼ ਦਾ ਪ੍ਰੋਫੈਸਰ ਵੀ ਇੱਥੇ ਆਉਣਾ ਚਾਹੀਦਾ ਤਾਂ ਕਿ ਸਾਨੂੰ ਸਿਲੇਬਸ ਦਾ ਪਤਾ ਲੱਗ ਸਕੇ। ਹਾਲੇ ਤੱਕ ਸਾਨੂੰ ਬੁੱਕ ਵੀ ਨਹੀਂ ਪਤਾ ਵੀ ਕਿਹੜੀ ਆ। ਅਤੇ ਮੈਨੂੰ ਤਾਂ ਪੜ੍ਹਨਾ ਬਹੁਤ ਔਖਾ ਹੈ, ਮੈਂ ਹੈਲਪਰ ਤੋਂ ਹੀ ਪੜ੍ਹਨਾ ਆ। ਸਾਡਾ ਪ੍ਰੀਖਿਆ ਸੈਂਟਰ ਵਾਪਸ ਲਿਆਂਦਾ ਜਾਵੇ, ਬਸ ਇਹੀ ਸਾਡੀ ਰਿਕੁਐਸਟ।
ਮੇਰਾ ਨਾਮ ਕਮਲ bagha purana ਆ, ਮੈਂ punjab students union ਦੇ ਵਿੱਚ ਕੰਮ ਕਰਦੀ ਹਾਂ ਔਰ ਗੁਰੂ ਨਾਨਕ ਸਰਕਾਰੀ ਕਾਲਜ rode ਦੀ ਵਿਦਿਆਰਥਣ ਹਾਂ। ਇਸ ਵਕਤ ਕਾਲਜ ਦੇ ਵਿੱਚ ਜੋ ਸਾਨੂੰ ਮੁੱਖ ਸਮੱਸਿਆਵਾਂ ਆ ਰਹੀਆਂ ਨੇ ਕਿ ਕਾਲਜ ਦਾ ਜੋ ਪ੍ਰੀਖਿਆ ਸੈਂਟਰ ਆ ਉਹ ਪਿਛਲੇ ਦੋ ਸਾਲ ਤੋਂ dhudike ਸਰਕਾਰੀ ਕਾਲਜ ਦੇ ਵਿੱਚ ਸ਼ਿਫਟ ਕੀਤਾ ਹੋਇਆ ਆ, ਜਿਹਦੇ ਕਰਕੇ ਵਿਦਿਆਰਥੀਆਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਆਨਲਾਈਨ ਪੇਪਰ ਹੋਣ ਕਰਕੇ, ਲੋਕਡਾਊਨ ਹੋਣ ਕਰਕੇ ਪਹਿਲਾਂ ਉਹ ਸਮੱਸਿਆ ਜਿਹੜੀ ਆ ਉਹ ਮਹਿਸੂਸ ਨਹੀਂ ਹੋਈ, ਪਰ ਇਸ ਵਾਰ ਜੋ ਸਮੱਸਿਆ ਦੇ ਸਾਨੂੰ ਨੁਕਸਾਨ ਨੇ ਉਹ ਪਹਿਲਾਂ ਹੀ ਦਿਖਾਈ ਦੇ ਰਹੇ ਨੇ। ਕਾਲਜ ਦੇ ਜਿਹੜੇ ਵਿਦਿਆਰਥੀ ਨੇ ਉਹ ਲਗਭਗ ਆਸ-ਪਾਸ ਦੇ ਪਿੰਡਾਂ ਦੇ ਵਿਦਿਆਰਥੀ ਨੇ, ਸਰ ਸਸਤੀ ਵਿੱਦਿਆ ਹੋਣ ਕਰਕੇ ਇਸ ਕਾਲਜ ਦੇ ਵਿੱਚ ਪੜ੍ਹਨ ਆਏ ਨੇ ਔਰ ਮਜ਼ਦੂਰ ਪਰਿਵਾਰਾਂ 'ਚ ਹੋਣ ਕਰਕੇ ਜਿਹੜਾ ਉਹ ਇੰਨਾ ਖਰਚਾ ਵੀ ਨਹੀਂ ਚੱਕ ਸਕਦੇਗੇ ਕਿ dhudike ਸਰਕਾਰੀ ਕਾਲਜ ਜਿਹੜਾ ਹੈਗਾ ਆ ਉਹ ਸਾਡੇ rode ਕਾਲਜ ਤੋਂ ਉਹਦੀ ਦੂਰੀ ਚੁਤਾਲੀ ਕਿਲੋਮੀਟਰ ਬਣਦੀ ਹੈ। ਇੰਨੀ ਦੂਰ ਜਾਣਾ ਕੋਈ ਸੰਭਵ ਨਹੀਂ ਹੈਗਾ ਗਾ ਅਤੇ ਨਾ ਹੀ ਇੰਨੀ ਦੂਰ ਦਾ ਜਿਹੜਾ ਕਿਰਾਇਆ ਵਗੈਰਾ ਉਹ ਖਰਚਾ ਨਹੀਂ ਚੱਕ ਸਕਦੇ ਹੈਗੇਗੇ। ਬਾਕੀ ਸਿਆਲਾਂ ਦੇ ਵਿੱਚ ਨੌ ਵਜੇ ਸਾਡੇ ਪੇਪਰ ਦੀ ਸ਼ੁਰੂਆਤ ਹੋਣੀ ਆ, ਪਰ ਨੌ ਵਜੇ ਤੱਕ ਤਾਂ ਪਿੰਡਾਂ ਦੀਆਂ ਬੱਸਾਂ ਹੀ ਸ਼ੁਰੂ ਨਹੀਂ ਹੁੰਦੀਆਂ। ਬੱਸ ਸਰਵਿਸ ਵੀ ਨਾ ਹੋਣ ਕਰਕੇ ਜਿਹੜਾ ਵਿਦਿਆਰਥੀਆਂ ਦਾ ਉੱਥੇ ਜਾਣਾ ਪੋਸੀਬਲ ਨਹੀਂ ਹੈ। ਸਾਰਿਆਂ ਕੋਲ ਆਪੋ ਆਪਣੇ ਵਹੀਕਲ ਵੀ ਨਹੀਂ ਹੈ, ਤਾਂ ਇਹ ਜੋ ਕੁਛ ਕੁ ਸਮੱਸਿਆਵਾਂ ਨੇ ਜਿਹਦੇ ਕਰਕੇ ਵਿਦਿਆਰਥੀ ਉੱਥੇ ਪੇਪਰ ਦੇਣ ਨਹੀਂ ਜਾ ਸਕਦੇਗੇ।
ਇਹ ਤਾਂ ਇੱਕ ਪਾਸੇ ਗੱਲ ਰਹੀ, ਪਰ ਇਸ ਦੇ ਨਾਲ ਹੀ ਜੁੜਦੀ ਇੱਕ ਗੱਲ ਹੈ ਕਿ ਸਾਡੇ ਕਾਲਜ ਦੇ ਵਿੱਚ ਕੁਛ ਕੁ ਵਿਦਿਆਰਥੀ ਨੇ ਜਿਹੜੇ ਕਿ ਹੈਂਡੀਕੈਪਡ ਨੇ। ਫਾਈਨਲ ਦੇ ਵਿੱਚ ਦੋ ਵਿਦਿਆਰਥੀ ਨੇ, ਜਿਨ੍ਹਾਂ ਵਿੱਚੋਂ ਇੱਕ ਲੜਕੀ ਹੈ, ਉਸਦੀ ਦੋਨੋਂ ਹੀ ਪੈਰ ਕੰਮ ਨਹੀਂ ਕਰਦੇਗੇ, ਉਹ ਕਾਲਜ ਵੀ ਬਹੁਤ ਘੱਟ ਆਉਂਦੀ ਹੈ, ਤਾਂ ਉਹਦਾ ਢੁੱਡੀਕੇ ਜਾਣਾ ਤਾਂ ਹੋਰ ਵੀ ਬਹੁਤ ਜ਼ਿਆਦਾ ਮੁਸ਼ਕਲ ਹੈਗਾ ਆ। ਤਾਂ ਇੱਕ ਲੜਕਾ ਆ, ਉਹ ਇੱਕ ਪੈਰ ਤੋਂ ਉਹਦਾ ਕੰਮ ਨਹੀਂ ਕਰਦਾ ਹੈਗਾ ਹੈ, ਜਿਹਦੇ ਕਰਕੇ ਉਹ ਕਾਲਜ ਦੇ ਵਿੱਚ ਵੀ ਬਹੁਤ ਘੱਟ ਆਉਂਦੇ ਨੇ, ਤਾਂ ਢੁੱਡੀਕੇ ਪੇਪਰ ਦੇਣ ਜਾਣਾ ਉਹਨਾਂ ਲਈ ਸੌਖਾ ਨਹੀਂ ਹੈਗਾ ਗਾ। ਇੱਕ ਸਾਡੇ ਨਾਲ ਇੱਥੇ ਲੜਕੀ ਸ਼ਾਮਲ ਹੈ ਜੋ ਕਿ ਫੁੱਲੀ ਬਲਾਈਂਡ ਹੈ, ਤਾਂ ਉਹ ਉਹਨੂੰ ਪੜ੍ਹਨ ਦੇ ਲਈ ਵੀ ਟਿਊਟਰ ਦੀ ਲੋੜ ਆ ਔਰ ਪੇਪਰ ਦੇਣ ਦੇ ਲਈ ਵੀ ਇੱਕ ਜਿਹੜੇ ਬੰਦੇ ਦੀ ਲੋੜ ਪੈਂਦੀ ਆ। ਤਾਂ ਉਹ ਵੀ ਉਹਨਾਂ ਦਾ ਪਿੰਡ ਬੰਬੀਹਾ ਭਾਈ ਆ ਔਰ ਬੰਬੀਹਾ ਭਾਈ ਤੋਂ ਢੁੱਡੀਕੇ ਦੀ ਦੂਰੀ ਅਠਵੰਜਾ ਕਿਲੋਮੀਟਰ ਬਣਦੀ ਹੈ। ਇੰਨੀ ਦੂਰ ਉਹਨਾਂ ਲਈ ਜਾਣਾ ਕੋਈ ਸੌਖਾ ਨਹੀਂ ਹੈਗਾ ਗਾ। ਤੁਸੀਂ ਖੁਦ ਵੀ ਉਹਨਾਂ ਤੋਂ ਪੁੱਛ ਸਕਦੇ ਹੋ।
ਮੈਂ ਨਵੂ ਬੰਬੀਹਾ ਭਾਈ ਤੋਂ ਹਾਂ। ਮੈਂ guru nanak collage rode ਵਿੱਚ ਪੜ੍ਹ ਰਹੀ ਹਾਂ। ਜਿਵੇਂ ਕਿ ਤੁਹਾਨੂੰ ਦੱਸ ਹੀ ਦਿੱਤਾ ਗਿਆ ਕਿ ਮੈਂ ਫੁੱਲੀ ਬਲਾਈਂਡ ਹਾਂ। ਮੇਰੇ ਪਿੰਡ ਤੋਂ ਢੁੱਡੀਕਿਆਂ ਦੀ ਦੂਰੀ ਅਠਵੰਜਾ ਕਿਲੋਮੀਟਰ ਦੀ ਆ, ਠੀਕ ਹੈ। ਨੌ ਵਜੇ ਪੇਪਰ ਸਟਾਰਟ ਹੋ ਜਾਣਾ ਆ, ਤਾਂ ਮੇਰੇ ਪਿੰਡ ਤੋਂ ਦੋ ਢਾਈ ਘੰਟਿਆਂ ਦਾ ਰਸਤਾ ਹੈਗਾ, ਉਹ ਵੀ ਬਾਈਕ 'ਤੇ। ਅਗਰ ਜੇ ਬੱਸ 'ਤੇ ਜਾਵਾਂਗੇ, ਪਹਿਲੀ ਗੱਲ ਤਾਂ ਉੱਥੇ ਬੱਸ ਨਹੀਂ ਜਾਂਦੀ, ਜੇ ਬੱਸ 'ਤੇ ਜਾਵਾਂਗੇ ਫਿਰ ਤਾਂ ਜ਼ਿਆਦਾ ਟਾਈਮ ਲੱਗੂਗਾ। ਅਤੇ ਦੂਜੀ ਗੱਲ, ਮੈਨੂੰ ਪੇਪਰ ਕਰਨ ਲਈ ਹੈਲ ਹੈਲਪਰ ਚਾਹੀਦਾ। ਮੈਨੂੰ ਨਹੀਂ ਲੱਗਦਾ ਕਿ ਉਹ ਛੇ ਸਾਢੇ ਛੇ ਵਜੇ ਨੂੰ ਮੇਰੇ ਨਾਲ ਪੇਪਰ ਕਰਨ ਦੇ ਲਈ ਮੇਰੇ ਨਾਲ ਜਾਣਗੇ, ਕਿਉਂਕਿ ਮੈਂ ਉਹਨਾਂ ਤੋਂ ਹੈਲਪ ਲੈਣੀ ਆ, ਮੈਂ ਉਹਨਾਂ ਨੂੰ ਕੋਈ ਸਜ਼ਾ ਨਹੀਂ ਦੇਣੀ ਹੈਗੀ। ਤਾਂ ਕਿ ਮੇਰਾ ਪ੍ਰੀਖਿਆ ਸੈਂਟਰ ਆ ਜਿਹੜਾ, ਉਹ ਸਾਡੇ ਕਾਲਜ ਦੇ ਵਿੱਚ ਵਾਪਸ ਲਿਆਂਦਾ ਜਾਵੇ, ਤਾਂ ਕਿ ਮੈਂ ਵੀ ਆਪਦੇ ਪੇਪਰ ਵਧੀਆ ਤਰੀਕੇ ਨਾਲ ਕਰ ਸਕਾਂ, ਜਿਹੜੇ ਹੋਰ ਆ student ਉਹ ਵੀ ਆਪਦੇ ਵਧੀਆ ਤਰੀਕੇ ਨਾਲ ਕਰ ਸਕਣ। ਅਸੀਂ ਪੇਪਰ ਦੇ ਵਿੱਚੋਂ ਲੇਟ ਨਾ ਹੋਈਏ, ਆਪਦਾ ਚੰਗੇ ਤਰੀਕੇ ਨਾਲ ਪੇਪਰ ਅਟੈਂਪਟ ਕਰ ਸਕੀਏ। ਅਤੇ ਸਾਡਾ ਇੰਗਲਿਸ਼ ਦਾ ਪ੍ਰੋਫੈਸਰ ਵੀ ਇੱਥੇ ਆਉਣਾ ਚਾਹੀਦਾ ਤਾਂ ਕਿ ਸਾਨੂੰ ਸਿਲੇਬਸ ਦਾ ਪਤਾ ਲੱਗ ਸਕੇ। ਹਾਲੇ ਤੱਕ ਸਾਨੂੰ ਬੁੱਕ ਵੀ ਨਹੀਂ ਪਤਾ ਵੀ ਕਿਹੜੀ ਆ, ਅਤੇ ਮੈਨੂੰ ਤਾਂ ਪੜ੍ਹਨਾ ਬਹੁਤ ਔਖਾ ਹੈ, ਮੈਂ ਹੈਲਪਰ ਤੋਂ ਹੀ ਪੜ੍ਹਨਾ ਆ। ਸਾਡਾ ਪ੍ਰੀਖਿਆ ਸੈਂਟਰ ਵਾਪਸ ਲਿਆਂਦਾ ਜਾਵੇ, ਬਸ ਇਹੀ ਸਾਡੀ ਰਿਕੁਐਸਟ ਹੈ।
ਕਿਰਨਜੀਤ ਕੌਰ ਨੱਥੂਵਾਲਾ ਤੋਂ, ਮੈਂ ਗੁਰੂ ਨਾਨਕ ਸਰਕਾਰੀ ਕਾਲਜ ਰੋਡੇ ਵਿਖੇ ਪੜ੍ਹਦੀ ਹਾਂ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਹਾਲਾਂਕਿ ਕਾਲਜ ਵਿੱਚ ਇੰਗਲਿਸ਼ ਪ੍ਰੋਫੈਸਰ ਦੀ ਜਿਹੜੀ ਸਮੱਸਿਆ ਆ ਰਹੀ ਹੈਗੀ ਕਿ ਸਾਡੇ ਕਾਲਜ ਵਿੱਚ ਅਜੇ ਵੀ ਇੰਗਲਿਸ਼ ਦਾ ਪ੍ਰੋਫੈਸਰ ਨਹੀਂ ਹੈ। ਦੋ ਵਾਰੀ ਇਸ ਮੰਗ ਨੂੰ ਲੈ ਕੇ ਅਸੀਂ ਵਿਧਾਇਕ ਪੱਤਰ ਨੂੰ ਪਹਿਲਾਂ ਮੰਗ ਪੱਤਰ ਵੀ ਸੌਂਪਿਆ ਗਿਆ ਸੀ, ਜਦ ਕਿ ਉਹਨਾਂ ਨੇ ਇਸ ਗੱਲ ਦਾ ਕੋਈ ਫੈਸਲਾ ਨਹੀਂ ਦਿੱਤਾ ਗਿਆ ਅਤੇ ਪੰਦਰਾਂ ਦਿਨਾਂ ਦੇ ਬਾਅਦ ਜਦ ਉਹਨਾਂ ਨੂੰ ਯਾਦ ਪੱਤਰ ਯਾਦ ਕਰਵਾਇਆ ਗਿਆ ਤਾਂ ਉਹਨਾਂ ਨੇ ਹੁਣ ਸਾਡੇ ਤੋਂ ਇੱਕ ਹਫ਼ਤਾ ਮੰਗਿਆ ਹੋਇਆ ਹੈ। ਹਾਲੇ ਵੀ ਪਤਾ ਨਹੀਂ ਉਹਨਾਂ ਦਾ ਕੀ ਜਵਾਬ ਹੋਊਗਾ ਅਤੇ ਇਸ ਲਈ ਕਰਕੇ ਵੀ ਸਾਡੇ ਇੰਗਲਿਸ਼ ਦਾ ਪ੍ਰੋਫੈਸਰ ਕਾਲਜ ਵਿੱਚ ਨਾ ਹੋਣ ਕੇ ਸਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪੈ ਰਿਹਾ ਹੈ। ਅਤੇ ਇੱਕ ਤਾਂ ਸਾਨੂੰ ਹਾਲੇ ਤੱਕ ਇੰਗਲਿਸ਼ ਦੀ ਕਿਤਾਬ ਵੀ ਨਹੀਂ ਪਤਾ ਕਿ ਅਤੇ ਸਿਲੇਬਸ ਕਰਨਾ ਬਹੁਤ ਦੂਰ ਦੀ ਗੱਲ ਹੈ। ਜੇ ਬਾਏ ਚਾਂਸ ਅਸੀਂ ਇੰਗਲਿਸ਼ ਦਾ ਪੇਪਰ ਦੇ ਵੀ ਦਿੰਦੇ ਹਾਂ ਤਾਂ ਸਾਨੂੰ ਢੁੱਡੀਕੇ ਜੇ ਇੱਕ ਮਿੰਟ ਵੀ ਲੇਟ ਹੋ ਗਏ ਸਾਡੇ ਪੇਪਰ ਵਿੱਚ ਬੈਠਣ ਨਹੀਂ ਦਿੱਤਾ ਜਾਊਗਾ, ਜਿਸ ਕਰਕੇ ਸਾਡੀ ਕੰਪਾਰਟਮੈਂਟ ਆਊਗੀ, ਫਿਰ ਸਾਡੀ ਇੰਗਲਿਸ਼ ਦੇ ਨੁਕਸਾਨ ਹੋਣਗੇ ਐਗਜ਼ਾਮ 'ਚ।
ਜਿਵੇਂ ਕਿ ਵਿਦਿਆਰਥੀਆਂ ਦੀ ਇਹ ਵੀ ਗੱਲ ਅਸੀਂ ਦੱਸ ਚੁੱਕੇ ਕਿ ਪ੍ਰੀਖਿਆ ਸੈਂਟਰ ਨਾ ਹੋਣ ਕਰਕੇ ਸਾਨੂੰ ਕੀ ਨੁਕਸਾਨ ਹੋ ਸਕਦੇ ਨੇ। ਇੰਗਲਿਸ਼ ਦਾ ਪ੍ਰੋਫੈਸਰ ਨਹੀਂ ਹੈ ਕਾਲਜ ਦੇ ਵਿੱਚ, ਸਿਰਫ ਇੱਕੋ ਕਾਲਜ ਦੇ ਵਿੱਚ ਪਰਮਾਨੈਂਟ ਪ੍ਰੋਫੈਸਰ ਆ, ਉਸ ਤੋਂ ਇਲਾਵਾ ਬਾਕੀ ਸਾਰੇ ਗੈਸਟ ਫੈਕਲਟੀ ਨੇ। ਤਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਨੇ ਜਿੱਥੇ ਨਵੀਆਂ ਪੋਸਟਾਂ ਕੱਢੀਆਂ ਨੇ, ਉੱਥੇ ਹੀ ਜਿਹੜੇ ਗੈਸਟ ਫੈਕਲਟੀ ਨੇ, ਜਿਨ੍ਹਾਂ ਕੋਲ ਇੱਕ ਤਜਰਬਾ ਵਾ, ਉਹਨਾਂ ਨੂੰ ਵੀ ਪੱਕੇ ਕੀਤਾ ਜਾਵੇ। ਉਹਨਾਂ ਦੀ ਇੰਨੇ ਸਾਲਾਂ ਦੀ ਮਿਹਨਤ ਆ, ਉਹਨਾਂ ਨੂੰ ਵੀ ਪੱਕੇ ਕੀਤਾ ਜਾਵੇ, ਉਹਨਾਂ ਦੀ ਵੀ ਮਿਹਨਤ ਅਜਾਈਂ ਨਾ ਜਾਵੇ ਅਤੇ ਕਾਲਜ ਦੇ ਵਿੱਚ ਹੋਰ ਵੀ ਨਵੇਂ ਸਬਜੈਕਟ ਲਿਆਂਦੇ ਜਾਣ ਔਰ ਅੰਗਰੇਜ਼ੀ ਦਾ ਪ੍ਰੋਫੈਸਰ ਵੀ ਸਾਨੂੰ ਜਲਦ ਤੋਂ ਜਲਦ ਦਿੱਤਾ ਜਾਵੇ, ਤਾਂ ਜੋ ਸਾਡੀ ਪੜ੍ਹਾਈ ਦਾ ਪਹਿਲਾਂ ਹੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਵਾ, ਹੋਰ ਨੁਕਸਾਨ ਨਾ ਹੋਵੇ। ਇੱਥੇ ਜਿੱਥੇ ਇਹ ਸਾਰੀਆਂ ਸਮੱਸਿਆਵਾਂ ਸਾਨੂੰ ਆ ਰਹੀਆਂ ਨੇ, ਉਸ ਦਾ ਕਾਰਨ ਵੀ ਇਹ ਸਰਕਾਰ ਦੀਆਂ ਨੀਤੀਆਂ ਨੇ ਕਿ ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਕੁਹਾੜਾ ਉਹ ਤੇਜ਼ ਕੀਤਾ ਹੋਇਆ। ਲਗਾਤਾਰ ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਸਿੱਖਿਆ ਵੀ ਸਾਥੋਂ ਖੋਹੀ ਜਾ ਰਹੀ ਆ। ਔਰ ਜਿਸ ਤਰੀਕੇ ਦੇ ਨਾਲ ਅੱਜ ਸਾਡਾ ਪ੍ਰੀਖਿਆ ਸੈਂਟਰ ਕਿਤੇ ਹੋਰ ਕੀਤਾ ਹੈ, ਅੰਗਰੇਜ਼ੀ ਪ੍ਰੋਫੈਸਰ ਨਹੀਂ ਹੈ, ਨਵਾਂ ਪ੍ਰੋਫੈਸਰ ਸਾਨੂੰ ਦਿੱਤਾ ਨਹੀਂ ਜਾ ਰਿਹਾ, ਗੈਸਟ ਫੈਕਲਟੀ ਵੀ ਨਹੀਂ ਰੱਖਿਆ ਜਾ ਰਿਹਾ ਹੈਗਾ, ਪੀਟੀਏ ਪੂਰਾ ਲਿਆ ਗਿਆ ਪਰ ਪੀਟੀਏ ਦੇ ਵਿੱਚੋਂ ਵੀ ਸਾਨੂੰ ਸਿਲੇਬਸ ਕਵਰ ਕਰਵਾਉਣ ਦੇ ਲਈ ਕੋਈ ਪ੍ਰੋਫੈਸਰ ਨਹੀਂ ਰੱਖਿਆ ਗਿਆ। ਤਾਂ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਆਪਦੀਆਂ ਇਹ ਨੀਤੀਆਂ ਜਿਹੜੀਆਂ ਉਹ ਬੰਦ ਕਰਨ, ਤਾਂ ਜੋ ਸਾਡਾ ਜਿਹੜਾ ਕਾਲਜ ਆ ਉਹ ਬਚ ਸਕੇ। ਇੱਥੇ ਨਵੇਂ ਵੀ ਸਬਜੈਕਟ ਲਿਆਂਦੇ ਜਾਣ, ਇੰਗਲਿਸ਼ ਦਾ ਪ੍ਰੋਫੈਸਰ ਵੀ ਲਿਆਂਦਾ ਜਾਵੇ, ਹੋਰ ਵੀ ਪ੍ਰੋਫੈਸਰ ਲਿਆਂਦੇ ਜਾਣ, ਪਰ ਗੈਸਟ ਫੈਕਲਟੀ ਨੂੰ ਵੀ ਨਾਲ ਦੀ ਨਾਲ ਉਹ ਪੱਕਿਆਂ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਜਿਸ ਤਰੀਕੇ ਦੇ ਨਾਲ ਬਰਜਿੰਦਰਾ ਕਾਲਜ ਦੇ ਵਿੱਚ ਬੀਐਸਸੀ ਐਗਰੀਕਲਚਰ ਸਰਕਾਰ ਨੇ ਇਹ ਕਹਿ ਕੇ ਬੰਦ ਕਰ ਦਿੱਤੀ ਕਿ ਤੁਹਾਡੇ ਕੋਲ ਤਾਂ ਪੂਰੀ ਜ਼ਮੀਨ ਹੀ ਨਹੀਂ ਹੈ, ਕੱਲ੍ਹ ਨੂੰ ਸਾਡਾ ਕਾਲਜ ਵੀ ਇਹ ਕਹਿ ਕੇ ਬੰਦ ਕੀਤਾ ਜਾਵੇ ਕਿ ਤੁਹਾਡੇ ਕੋਲ ਪ੍ਰੀਖਿਆ ਸੈਂਟਰ ਨਹੀਂ ਹੈ, ਤੁਹਾਡੇ ਕੋਲ ਪ੍ਰੋਫੈਸਰ ਨਹੀਂ ਪੂਰੇ ਹੈਗੇਗੇ, ਤੁਹਾਡੇ ਕੋਲ ਤਾਂ ਆਪਦਾ ਪ੍ਰਿੰਸੀਪਲ ਤੱਕ ਨਹੀਂ ਹੈ। ਸਾਡੇ ਪ੍ਰਿੰਸੀਪਲ ਦਾ ਜੋ ਕਾਲਜ ਦਾ ਪ੍ਰਿੰਸੀਪਲ ਜਿਸ ਨੂੰ ਲਗਾਇਆ ਗਿਆ, ਉਹ ਬਠਿੰਡੇ ਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਨੇ ਔਰ ਉਹਨਾਂ ਕੋਲ ਆਲਰੇਡੀ ਗਿਆਰਾਂ ਕਾਲਜਾਂ ਦਾ ਚਾਰਜ ਆ। ਅਸੀਂ ਇਹ ਮੰਗ ਕਰਦੇ ਹਾਂ ਕਿ ਕਾਲਜ ਦੇ ਵਿੱਚ ਇੱਕ ਪ੍ਰਿੰਸੀਪਲ ਵੀ ਲਿਆਂਦਾ ਜਾਵੇ, ਤਾਂ ਜੋ ਸਾਨੂੰ ਕਾਲਜ ਦੇ ਵਿੱਚ ਜੋ ਲੋਕਲ ਸਮੱਸਿਆ ਹੁੰਦੀਆਂ ਨੇ, ਪਿਛਲੇ ਦਿਨੀ ਸਾਡੇ ਐਗਜ਼ਾਮੀਨੇਸ਼ਨ ਫੀਸ ਤੇ ਵੀ ਰੌਲਾ ਪਾ ਕੇ ਹਟੇ ਆ ਕਿ ਐਸਸੀ student ਤੋਂ ਐਗਜ਼ਾਮੀਨੇਸ਼ਨ ਫੀਸ ਮੰਗੀ ਜਾ ਰਹੀ ਸੀ। ਇਹਨਾਂ ਸਮੱਸਿਆਵਾਂ ਲਈ ਜਦੋਂ ਅਸੀਂ ਪ੍ਰੋਫੈਸਰ ਕੋਲ ਜਾਂਦੇ ਹਾਂ ਜਾਂ ਫਿਰ ਜਿਹੜੇ ਇੰਚਾਰਜ ਮੈਡਮ ਲਾਏ ਗਏ ਨੇ ਉਹਨਾਂ ਕੋਲ ਜਾਂਦੇ ਹਾਂ, ਤਾਂ ਉਹ ਸਾਨੂੰ ਇਹੀ ਗੱਲ ਕਹਿ ਕੇ ਟਾਲਾ ਵੱਟ ਜਾਂਦੇ ਆ ਕਿ ਪ੍ਰਿੰਸੀਪਲ ਨਾਲ ਗੱਲ ਕਰੋ। ਹੁਣ ਅਸੀਂ ਬਠਿੰਡੇ ਦਾ ਜਾਣੋ ਰਹੇ, ਤਾਂ ਸਾਡੀ ਮੰਗ ਆ ਕਿ ਕਾਲਜ ਦੀਆਂ ਲੋਕਲ ਸਮੱਸਿਆਵਾਂ ਨੂੰ ਦੇਖਣ ਦੇ ਲਈ ਪ੍ਰਿੰਸੀਪਲ ਵੀ ਲਿਆਂਦਾ ਜਾਵੇ, ਨਾ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਇਹ ਕਹਿ ਕੇ ਸਾਡੇ ਕਾਲਜ ਨੂੰ ਬੰਦ ਕਰਨ ਦੀ ਕਗਾਰ ਤੇ ਕਰੇ ਕਿ ਤੁਹਾਡੇ ਕੋਲ ਆਹ ਚੀਜ਼ਾਂ ਨਹੀਂ ਹੈਗੀਆਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜੇ ਸਾਡੇ ਕਾਲਜ 'ਚ ਕੋਈ ਸਹੂਲਤਾਂ ਨਹੀਂ ਹੈਗੀਆਂ ਤਾਂ ਉਹ ਸਾਨੂੰ ਪ੍ਰੋਵਾਈਡ ਕਰਵਾਈਆਂ ਜਾਣ। ਇਹੀ ਸਾਡੀ ਮੰਗ ਆ। ਤੁਹਾਡੇ ਸਾਰਿਆਂ ਦਾ ਧੰਨਵਾਦ।